ਪਿਆਰੇ ਦਰਸ਼ਕੋ, ਰਿਸ਼ੀਕੇਸ਼ ਦੇ ਨਿਰਮਲ ਆਸ਼ਰਮ ਵੱਲੋਂ ਨਿਰਮਲ ਆਸ਼ਰਮ ਆਈ ਇੰਸਟੀਚਿਊਟ ਦੇ ਸਾਲਾਨਾ ਸਥਾਪਨਾ ਦਿਵਸ ਦਾ ਅੱਜ ਦੂਜਾ ਦਿਨ ਹੈ। ਕੱਲ੍ਹ 47 ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਭੋਗ ਕੱਲ੍ਹ ਪਾਏ ਜਾਣਗੇ। ਤੋ ਇਹ ਤੁਸੀਂ ਦੇਖ ਰਹੇ ਹੋ, ਸ਼੍ਰੀ ਅਖੰਡ ਪਾਠ ਸਾਹਿਬ ਦੇ 47 ਪਾਠ ਚੱਲ ਰਹੇ ਨੇ। ਅੱਜ ਇੱਥੇ 16ਵਾਂ ਮੁਫਤ ਖੂਨਦਾਨ ਕੈਂਪ ਵੀ ਲਾਇਆ ਗਿਆ, ਜਿਸ ਵਿੱਚ ਕਾਫੀ ਉਤਸ਼ਾਹ ਸੰਗਤ ਦਾ ਵੇਖਿਆ ਗਿਆ।
Hello, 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 hello. Off ਕਰ ਦਿਓ।
ਬਾਬਾ ਜੀ, ਕੁੰਡੀ ਚ ਪੱਟਦੇ ਸੀ। ਆ ਲਓ।
ਆ ਜਾਓ, ਚਾਹ ਪੀ ਲਓ।
ਅੱਜ ਦੁੱਧ ਪੀ ਲੈ।
ਮੈਂ ਕਹਿੰਦਾ ਅਸੀਂ ਦੁੱਧ ਹੀ ਪੀ ਲੈਂਦੇ ਆਂ।
ਬਸ ਮੇਰੇ ਹੱਥ ਵਿੱਚ ਰਹਿਣ ਦਿਓ।
ਆ ਲਓ।
ਟੱਚ ਨਾ ਕਰੋ।
ਗਲਾਸ ਲਿਆਂਦਾ। ਉੱਥੇ ਹੋ ਪਿੱਛੇ ਥੋੜ੍ਹਾ ਜਿਹਾ।
ਮਿੱਠੀ ਪੀਣੀ ਬਾਬਾ ਜੀ, ਚਾਹ ਮਿੱਠੀ ਫਿੱਕੀ?
ਨਿਰਮਲ ਆਸ਼ਰਮ rishikesh ਦੇ ਪਰਮ ਪੂਜਨਿਕ ਮਹੰਤ ਬਾਬਾ ਰਾਮ ਸਿੰਘ ਜੀ ਤੇ ਸੰਤ ਬਾਬਾ ਜੋਧ ਸਿੰਘ ਦੀ ਰਹਿਨੁਮਾਈ ਹੇਠ ਬਹੁਤ ਹੀ ਕਮਾਲ ਦਾ ਖੈਰੀ ਕਲਾਂ ਵਿਖੇ ਨਿਰਮਲ ਆਸ਼ਰਮ ਆਈ ਇੰਸਟੀਚਿਊਟ ਚੱਲ ਰਿਹਾ ਹੈ ਔਰ ਇਸ ਦਾ ਜਿਹੜਾ ਸਾਲਾਨਾ ਸਥਾਪਨਾ ਸਮਾਗਮ ਹੈ, ਉਸ ਦਾ ਅੱਜ ਦੂਜਾ ਦਿਨ ਹੈ ਔਰ ਅਸੀਂ ਦੌਰਾ ਕੀਤਾ ਇਸ ਆਈ ਇੰਸਟੀਚਿਊਟ ਦਾ।
ਵੇ ਤੂੰ ਜੋਗ ਕਿਤੋਈ, ਮੇਰਾ ਕੀਤਾ ਜਾ ਕੋ ਨਾਹੀ, ਜੋਗ ਕਿਤੋਈ।
यहाँ देखो बेटा, इधर, इधर देखो, इधर, ऊपर, ऊपर देखो, इधर, इधर।
दवाई डालो, एक हफ्ते में दोबारा दिखाइए, फिर देखते हैं कितना आराम होता है। ठीक है, ठीक हो।
ਇਸ ਵੇਲੇ ਸਾਡੇ ਨਾਲ ਨੇ ਡਾਕਟਰ ਓਂਕਾਰ ਸਿੰਘ ਜੀ। ਇਹਨਾਂ ਤੋਂ ਜਾਣਨਾ ਚਾਹਾਂਗੇ ਕਿਸ ਤਰ੍ਹਾਂ ਦੀ ਫੈਸਿਲਿਟੀਜ਼ ਇਸ ਇੰਸਟੀਚਿਊਟ ਵਿੱਚ, ਆਲੇ ਦੁਆਲੇ ਦੇ ਜਾਂ ਵੱਖ-ਵੱਖ ਰਾਜਾਂ ਤੋਂ ਵੀ ਇੱਥੇ ਪੇਸ਼ੈਂਟਸ ਆਉਂਦੇ ਨੇ, ਕੀ ਫੈਸਿਲਿਟੀਜ਼ ਉਹਨਾਂ ਲਈ ਹੈ ਔਰ ਕਿਸ ਤਰ੍ਹਾਂ ਦਾ ਰਿਸਪਾਂਸ ਹੈ ਪੇਸ਼ੈਂਟਸ ਦਾ, ਔਰ ਜਿਹੜੇ ਹੁਣ ਤਕਰੀਬਨ 3 ਕੁ ਮਹੀਨੇ ਲੰਘ ਗਏ ਨੇ ਇਸ ਸਾਲ ਦੇ, ਕਿੰਨੇ ਕੁ ਪੇਸ਼ੈਂਟ ਵਿਜ਼ਿਟ ਕਰ ਚੁੱਕੇ ਨੇ ਆਪਣੀਆਂ ਤਕਲੀਫਾਂ ਲੈ ਕੇ ਇਸ ਆਈ ਇੰਸਟੀਚਿਊਟ ਵਿੱਚ?
ਟੋਟਲ ਚਾਰ ਸਟੇਟਸ ਕਵਰ ਕਰਦੇ ਹਾਂ ਅਸੀਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਉੱਤਰਾਖੰਡ, ਠੀਕ ਹੈ ਜੀ, ਯੂਪੀ, ਹਿਮਾਚਲ ਤੇ ਥੋੜ੍ਹਾ ਥੋੜ੍ਹਾ ਪਾਰਟ ਹਰਿਆਣੇ ਦਾ ਵੀ ਹੁੰਦਾ ਇਹਦੇ ਵਿੱਚ। ਤੇ ਸਾਡੇ ਕੋਲ ਅਰਾਊਂਡ ਪਿਛਲੇ ਸਾਲ, ਤੁਸੀਂ 3 ਮਹੀਨਿਆਂ ਦਾ ਪੁੱਛਿਆ, 3 ਮਹੀਨਿਆਂ ਦਾ ਐਗਜ਼ੈਕਟਲੀ ਡਾਟਾ ਤਾਂ ਨਹੀਂ ਮੈਂ ਦੱਸ ਸਕਦਾ, ਬਟ ਅਪ੍ਰੈਲ 1, 2024 31 ਮਾਰਚ ਤੱਕ ਦਾ ਅਸੀਂ ਅਰਾਊਂਡ 12,600 ਸਰਜਰੀਆਂ ਕੀਤੀਆਂ ਨੇ ਤੇ ਜਿਨ੍ਹਾਂ ਵਿੱਚੋਂ ਅਰਾਊਂਡ 90 ਟੂ 95% ਫ੍ਰੀ ਨੇ, ਜ਼ੀਰੋ ਕਾਸਟ ਟੂ ਪੇਸ਼ੈਂਟ।
ਪਿਛਲੇ ਸਾਲ ਦਾ, 24 ਦਾ ਬੇਸ਼ੱਕ।
Cataract ਦੀਆਂ, ਚਿੱਟੇ ਮੋਤੀਆ ਜਿਹੜਾ ਹੁੰਦਾ।
ਜੀ।
ਹਾਂਜੀ, ਉਹਦੀਆਂ। ਤੇ ਹੋਰ ਸਾਡੇ ਕੋਲ ਛੇ ਡਿਪਾਰਟਮੈਂਟਸ ਨੇ, ਓਕਿਊਲੋਪਲਾਸਟੀ, ਜਿਹੜਾ ਅੱਖ ਦੀ ਪਲਾਸਟਿਕ ਸਰਜਰੀ ਹੁੰਦੀ ਹੈ, ਕੈਟਰੈਕਟ, ਜਿਹੜਾ ਚਿੱਟਾ ਮੋਤੀਆ ਕਹਿ ਦਿੰਦੇ ਹਾਂ ਆਪਾਂ, ਗਲੋਕੋਮਾ, ਜਿਹਨੂੰ ਆਪਾਂ ਕਾਲਾ ਮੋਤੀਆ ਕਹਿ ਦਿੰਦੇ ਹਾਂ, ਤੇ ਫਿਰ ਕੋਰਨੀਆ, ਜਿਹੜੀ ਅੱਖ ਦੀ ਪੁਤਲੀ ਹੁੰਦੀ ਆ ਉਹ, ਰੈਟੀਨਾ, ਜਿਹੜਾ ਅੱਖ ਦਾ ਪਰਦਾ ਹੁੰਦਾ ਉਹਦਾ, ਤੇ ਐਂਟੀਰੀਅਰ ਸੈਗਮੈਂਟ, ਅੱਖ ਦਾ ਜਿਹੜਾ ਮੂਹਰਲਾ ਪੋਰਸ਼ਨ ਹੁੰਦਾ, ਠੀਕ ਹੈ ਜੀ। ਇਹ ਛੇ ਡਿਪਾਰਟਮੈਂਟ ਨੇ। ਇਹਨਾਂ ਦੇ ਛੇ ਅੱਡੋ ਅੱਡ ਅੱਡ ਕੰਸਲਟੈਂਟਸ ਨੇ ਤੇ ਉਹਨਾਂ ਦੇ ਥੱਲੇ ਦੋ ਦੋ ਫੈਲੋਜ਼ ਡਾਕਟਰਸ ਹੁੰਦੇ ਨੇ। ਤਾਂ ਟੋਟਲ ਸਾਡੇ ਕੋਲ 18 ਡਾਕਟਰ ਨੇ, 12 ਫੈਲੋਜ਼ ਤੇ 6 ਸੀਨੀਅਰ ਸਰਜਨਸ। ਤੇ ਫੈਸਿਲਿਟੀਜ਼ ਹੋਰ ਇਹ ਨੇ। ਬਾਕੀ ਆਪਟੋਮੈਟਰੀ ਡਿਪਾਰਟਮੈਂਟ ਆ, ਜਿੱਥੇ ਚਸ਼ਮਿਆਂ ਦਾ ਨੰਬਰ ਕੱਢਦੇ ਆਪਾਂ, ਰਿਫਰੈਕਸ਼ਨ ਕਰਦੇ ਆ। ਉਹਦੇ ਵਿੱਚ ਸਾਡੇ ਕੋਲ ਸਾਰਾ ਆਟੋਮੈਟਿਕ ਵੀ ਹੈਗਾ, AR machines ਵਗੈਰਾ, ਰਿਫਰੈਕਟੋਮੀਟਰਸ ਵੀ ਹੈਗੇ ਨੇ। ਤੇ ਮੈਂ ਉਸ ਤੋਂ ਬਾਅਦ ਅਸੀਂ ਉਹਨੂੰ ਕ੍ਰਾਸ ਚੈੱਕ ਕਰਦੇ ਹਾਂ ਮੈਨੂਅਲੀ। ਉਹਦੇ ਲਈ ਮੈਂ ਤੁਹਾਨੂੰ ਦਿਖਾਊਂਗਾ ਹੁਣ, ਸਟਾਫ ਸਾਰਾ ਸਾਡਾ ਲੱਗਿਆ ਹੋਇਆ ਤੇ ਟੀਮ ਲੱਗੀ ਹੋਈ ਹੈ। ਬੱਚਿਆਂ ਦਾ ਅਲੱਗਾ ਸਾਡੇ ਕੋਲ ਆਪਟੋਮੈਟਰੀ।
ਤੇ ਡਾਕਟਰ ਸਾਹਿਬ, ਤੁਸੀਂ ਦੱਸਿਆ ਕਿ ਕਾਫੀ ਆਪਰੇਸ਼ਨ ਜਿਹੜੇ ਸ਼ਾਇਦ 96% ਤੁਸੀਂ ਦੱਸਿਆ ਹੈ।
ਜਾਂ 90 ਤੋਂ 95%
ਹਾਂ, ਇੰਨੇ ਫ੍ਰੀ ਕੀਤੇ ਜਾਂਦੇ ਨੇ। ਕੋਈ ਹੋਰ ਵੀ ਤੁਹਾਡਾ ਡਿਪਾਰਟਮੈਂਟ ਇਸ ਤਰ੍ਹਾਂ ਹੈ ਜਿਹਦੇ ਵਿੱਚ ਪਾਵਰਟੀ ਲਾਈਨ ਤੋਂ ਹੇਠਾਂ ਰਹਿ ਰਹੇ ਨੇ ਜਾਂ ਨੀਡੀਜ਼ ਨੇ, ਉਹਨਾਂ ਨੂੰ ਕੋਈ ਹੋਰ ਕੋਈ ਸਹੂਲਤ?
ਨਹੀਂ, ਸਾਡਾ ਕੋਈ ਇਹੋ ਜਿਹਾ ਕ੍ਰਾਈਟੇਰੀਆ ਨਹੀਂ ਹੈਗਾ ਕਿ ਅਸੀਂ ਐਂ ਦੇਖੀਏ ਕਿ ਉਹ ਨੀਡੀ ਆ ਜਾਂ ਸੱਚੀ ਉਹਦੇ ਕੋਲ BPL card ਹੈਗਾ ਕਿ ਨਹੀਂ। ਕੋਈ ਵੀ ਆ ਜਾਵੇ ਸਾਡੇ ਕੈਂਪ 'ਚ, ਕੋਈ ਵੀ ਹੋਵੇ ਉਹ, ਚਾਹੇ ਉਹ ਲੈਂਡਲੋਰਡ ਹੋਵੇ, ਚਾਹੇ ਜਿਹੋ ਜਿਹਾ ਵੀ ਬੰਦਾ ਹੋਵੇ, ਚਾਹੇ ਗਰੀਬ ਹੋਵੇ, ਕਿਸੇ ਵੀ ਰਿਲੀਜਨ ਦਾ ਹੋਵੇ, ਉਹ ਕੈਂਪ 'ਤੇ ਆਉਂਦਾ, ਅਸੀਂ ਕੈਂਪ 'ਤੇ ਜਾਂਦੇ ਹਾਂ ਦੂਰ ਦੂਰ ਪਿੰਡਾਂ 'ਚ।
ਨਹੀਂ, ਕੈਂਪ ਤੋਂ, ਕੈਂਪ ਦੀ ਤਾਂ ਠੀਕ ਹੈ ਗੱਲ।
ਹਾਂਜੀ।
ਮੈਂ ਇਹਦੀ ਹਸਪੀਟਲ ਇੰਸਟੀਚਿਊਟ ਦੀ ਗੱਲ ਕਰ ਰਿਹਾ।
ਹਾਂਜੀ।
ਇੱਥੇ ਕਿਸੇ ਹੋਰ ਡਿਪਾਰਟਮੈਂਟ ਵਿੱਚ ਕੋਈ ਹੋਰ ਸਹੂਲਤਾਂ ਇਸ ਤਰ੍ਹਾਂ ਦੇ ਜਿਹੜੇ ਵੀਕਰ ਸੈਕਸ਼ਨ ਹੈ ਜਾਂ ਨੀਡੀਜ਼ ਨੇ, ਉਹਨਾਂ ਨੂੰ ਹੋਰ ਕੋਈ ਸਹੂਲਤਾਂ ਇਸ ਇੰਸਟੀਚਿਊਟ ਵਿੱਚ?
ਮੈਂ ਉਸ ਤੇ ਆ ਰਿਹਾ ਸੀਗਾ ਜੀ। ਜਿਹੜਾ ਅਸੀਂ ਪੇਸ਼ੈਂਟ ਲੈ ਕੇ ਆਉਂਦੇ ਆ ਤੇ ਕੈਂਪ ਪੇਸ਼ੈਂਟਸ ਲੈ ਕੇ ਆਉਂਦੇ ਆ, ਉਹਨਾਂ ਦਾ ਸਾਰਾ ਇੱਥੇ ਜਿਹੜੇ 3 ਦਿਨ ਦੀ ਲੌਜਿੰਗ ਹੁੰਦੀ ਆ, ਫਿਰ ਦਵਾਈਆਂ, ਉਹਨਾਂ ਦੇ ਫਾਲੋਅਪਸ ਵਗੈਰਾ, ਸਟੇ, ਉਹਨਾਂ ਦਾ ਫੂਡ, ਕਿਸੇ ਚੀਜ਼ ਦਾ ਕੋਈ ਚਾਰਜ ਨਹੀਂ ਲਿਆ ਜਾਂਦਾ ਤੇ ਉਹ ਕੰਪਲੀਟਲੀ ਫ੍ਰੀ ਹੈ। ਉਹ 'ਚ ਚਾਹੇ ਉਹ ਕੋਈ ਕਿਸੇ ਨੂੰ ਆ ਕੇ ਪ੍ਰੂਫ ਨਹੀਂ ਕਰਨਾ ਪੈਂਦਾ ਕਿ ਮੈਂ ਗਰੀਬ ਆ ਜਾਂ ਮੇਰੇ ਕੋਲ ਪੈਸੇ ਨਹੀਂ ਹੈਗੇ। ਉਹਨੇ ਆ ਕੇ ਇੱਕ ਵਾਰ ਕਹਿਤਾ ਕਿ I am weak, I am poor, that's it.
ਕਿ ਚਾਰਜਿਸ ਜਿਹੜੇ ਉਹ ਰੀਜ਼ਨੇਬਲ ਨੇ ਸਾਰੇ?
ਚਾਰਜਸ, ਹਾਂ, ਜਿਹੜੇ ਪੇਡ ਕੇਸਿਸ ਆਉਂਦੇ ਆ, ਉਹਦੇ ਰੀਜ਼ਨੇਬਲ ਚਾਰਜਸ ਨੇ ਕੰਪੀਟੀਟਿਵਲੀ ਜਿਹੜੇ ਸਾਡੇ ਕੰਪੀਟੀਟਰਸ ਨੇ ਮਾਰਕੀਟ 'ਚ। ਖੈਰ, ਐਡਾ ਵੱਡਾ ਹਸਪੀਟਲ ਤਾਂ ਇੱਥੇ ਹੈ ਹੀ ਨਹੀਂ ਕਿਸੇ ਦਾ, ਪਰ ਸਟਿਲ ਸਭ ਤੋਂ ਘੱਟ ਰੇਟ ਨੇ ਸਾਡੇ।
सतनाम जी, मेरा नाम शशि शेखर सिंह है। मैं ऑप्टोमेट्री डिपार्टमेंट का HOD हूँ। ਨਿਰਮਲ ਆਸ਼ਰਮ ਆਈ ਇੰਸਟੀਚਿਊਟ में लगभग 15 से 16 साल से मैं कार्य कर रहा हूँ। महंत बाबा राम सिंह जी महाराज और संत जोत सिंह जी के महाराज से ये अस्पताल गरीबों की सेवा के साथ साथ बाल नेत्र चिकित्सा के क्षेत्र में भी बहुत कार्य कर रहा है। छोटे बच्चों की जांच करते हैं हम लोग इस OPD में। और जैसे कि आप लोगों को पता है कि आज कुछ बच्चे जो होते हैं, जो प्री मैच्योर होते हैं, जिनकी जन्म समय से पहले हो जाती है, तो उनकी आंखों में तकलीफ होती है। तो सही समय पर अगर उसकी जांच कर दिया जाए तो उसका सही टाइम पे उपचार हो जाता है। आंखों में तिरछापन, भेंगापन होना, उसकी दो प्रकार से ट्रीटमेंट की जा सकती है। सबसे पहले तो आप उसको चश्मा और एक्सरसाइज से ठीक कर सकते हैं। अगर उसके बाद भी वो पूर्ण रूप से ठीक ना हो तो फिर हम सर्जरी करते हैं। वैसे केसेस में कंजेनाइटल कैटरेक्ट होते हैं, बच्चों को जन्मजात मोतियाबिंद की शिकायतें आजकल बहुत ज़्यादा कॉमन हो गया है। वैसे केस में अगर सही टाइम पे बच्चों की मोतियाबिंद डायग्नोज कर दी जाए तो उसको सही टाइम पे ऑपरेशन करके लेंस द्वारा उसकी सर्जरी कर देते हैं हम लोग। काला मोतिया एक और चैलेंज है, उसमें आंखों का प्रेशर बढ़ जाता है, वो भी कंजेनाइटल होता है, लोगों को पता नहीं चलता है। बच्चों की आंखें बड़ी साइज़ की हो जाती है, कलर उसका ब्लू कलर का हो जाता है। अगर सही टाइम पे हम उसको चेक करें तो उसकी सर्जरी करके उसकी सही से उपचार की जा सकती है।
डॉक्टर साहब, आपके पास तो बहुत बच्चे आते हैं, तरह तरह के उनको जो प्रॉब्लम्स है लेकर आते होंगे।
जी जी।
मैं महसूस करता हूँ कुछ जो आजकल पढ़ाई का बोझ बच्चों पे बढ़ता जा रहा है, उसका भी कुछ आई साइट पे असर पड़ता है कि नहीं?
जी। सर, जैसा कि हम सबको पता है, जो कोरोना कोविड-19 अभी जिससे हम लोग रिकवर किए हैं, तो उसके आने के बाद से एक बहुत बड़ा चैलेंज था कि बच्चों का एजुकेशन, पढ़ाई लिखाई कैसे हो। तो उसकी सॉल्यूशन स्कूल द्वारा निकाली गई कि हम ऑनलाइन क्लासेस करेंगे, मोबाइल और लैपटॉप के द्वारा आपकी लेसन ली जाएगी। तो उसके बाद से अब ये कॉमन सिनेरियो हो गया है, बच्चों को असाइनमेंट आ रहा है लैपटॉप में, फ़ोन में, तो अब पेरेंट्स के पास कोई ऑप्शन नहीं है। अगर आप मना करेंगे तो फिर बच्चा पीछे रह जाएगा। लेकिन इसका एक बहुत बड़ा ड्रॉबैक है सर, लैपटॉप हो गया, फ़ोन हो गया, इससे ब्लू लाइट इमिट होती है जो कि हमारे आंखों को बहुत नुकसान पहुंचाती है।
किस तरह का नुकसान पहुंचता है उससे आंखों को, किस तरह की प्रॉब्लम आती है?
जैसा कि सर, हमने ये हमारा कॉमन सिनेरियो, हम पेशेंट को पहले बताते थे कि 13 साल के कम की उम्र को बच्चों को फ़ोन से बिल्कुल दूर रखना है, लेकिन अभी हमारे पास कोई ऑप्शन नहीं है। जैसा बच्चा अगर एक एक दो दो घंटा फ़ोन या लैपटॉप में समय निकाल रहा है तो वैसे कंडीशन में माइनस नंबर आने का बहुत चांसेस है, चश्मे का नंबर आने का बहुत चांसेस है। तो ये हमारी ओपीडी में हर दूसरा तीसरा बच्चा आता है जिसको कि चश्मे का नंबर होता है, जिसकी उम्र बहुत छोटी होती है। तो वैसे केसेस में अगर सही टाइम पे उसकी रिफ्रैक्टिव एरर चेक करके सही टाइम पे अगर उसको चश्मा प्रोवाइड किया जाए तो आगे जाके उसकी पावर स्टेबल हो जाती है।